ਤੋਰਾਂਗੇ।
ਵਿਚੋਲਣਾ ਨੇ ਕਿੰਨੇ ਪੈਸੇ ਲਏ ਨੇ?
ਲੱ'ਖ ਰੁਪਈਆ।
ਲੱ'ਖ ਰੁਪਈਆ?
ਹਾਂ, ਪੂਰਾ।
ਮਾਤਾ, ਜਿਹੜੀ ਗੱਲ ਤੈਨੂੰ ਮੈਂ ਕਹੀ ਉਹ ਤੂੰ ਸੁਣ ਨਹੀਂ ਰਹੀ ਮੇਰੀ, ਹੈ ਨਾ?
ਸੁਣ ਲਈ ਬਾਬਾ ਜੀ।
ਰੁਪਈਏ ਕਿੰਨੇ ਲੈ ਗਈ ਸਾਥੋਂ?
ਸੱਤਰ ਹਜ਼ਾਰ ਜੀ।
ਸੱਤਰ ਹਜ਼ਾਰ ਲੈ ਗਈ।
ਹਾਂਜੀ।
ਕਢਾਵਾਂਗੇ ਸੱਤਰ ਹਜ਼ਾਰ ਵੀ ਉਹ ਤੋਂ।
ਬਹੂ ਦੇ ਟੌਕਸ ਵੀ ਨੇ ਉਹਦੇ ਕੋਲ।
ਉਹਦਾ
ਇਹ ਤੋਂ ਬਾਅਦ ਜਿਹੜੀਆਂ ਵਿਚੋਲਣਾ ਨੇ ਉਹਨਾਂ ਦਾ ਪੱਟਾ ਕੱਸਿਆ ਜਾਵੇ।
ਅੱਛਾ,
ਵਿਚੋਲਣਾ ਹੀ ਬ- ਫਰਕ ਪਵਾਉਂਦੀਆਂ ਨੇ। ਵਿਚੋਲਣਾ ਪੈਸੇ ਲੈ ਕੇ ਪਰੇ ਹੋ ਜਾਂਦੀਆਂ ਨੇ, ਅਗਲੇ ਦੇ ਘਰ ਖਰਾਬ ਕਰਦੀਆਂ ਨੇ।
ਅਸੀਂ ਐਂ ਕਹਿੰਦੇ ਆ ਵੀ ਇਹ ਵਿਚੋਲਣਾ ਤੇ ਉਹ ਕਰਿਆ ਜਾਵੇ। ਐਂ ਕਰਦੀਆਂ ਨੇ ਵੀ ਦੋ ਦਿਨ ਤੋਰੋ ਤੇ ਅ, ਤੋਰ ਕੇ ਵੀ ਅ, ਦੂਜੇ ਦਿਨ ਫਿਰ ਕਿਸੇ ਦੇ ਹੋਰ ਤੋਰ ਦਾਂਗੇ ਆਪਾਂ, ਲੱ'ਖ ਰੁਪਈਆ ਹੋਰ ਲੈ ਲਾਂਗੇ।
ਹਾਂ,
ਇਹ ਐਂ ਵੀ ਉਹ ਕੁੜ- ਮੁੰਡੇ ਵਾਲਿਆਂ 'ਚ ਵੀ ਨਾ ਖੋਟ ਕੱਢੋ, ਕੱਲਿਆਂ 'ਚ।
ਠੀਕ ਹੈ।
ਹਾਂ, ਅਸੀਂ ਐਂ ਕਹਿਣਾ ਚਾਹੁੰਦੇ ਆ ਹੁਣ ਐਤਵਾਰ ਨੂੰ ਜੇ ਤਾਂ ਸਾਨੂੰ ਤੋਰਤੀ ਸੋਰਤੀ ਅਸੀਂ ਵੀ ਅ, ਹਾਂ,
ਨਹੀਂ, ਸਾਡਾ ਨੰਬਰ ਲੈ ਜਾਓ, ਕੋਈ ਗੱਲ ਨਹੀਂ। ਲੱ'ਖ ਰੁਪਈਆ ਵਿਚੋਲਣ ਇਹ ਤੋਂ ਲਈ ਖੜੀ ਹੈ, ਉਹ ਤੋਂ ਕਿੰਨਾ ਲਿਆ? ਮਸਲਾ ਹੋ ਗਿਆ ਸੀਗਾ ਬਿਨਾਂ ਨੰਦਾਂ ਕਾਰਜਾਂ ਤੋਂ ਤੁਸੀਂ।
ਵਾਹਿਗੁਰੂ ਜੀ ਕੀ ਫਤਿਹ। ਨੰਦਾਂ ਤੋਂ ਬਿਨਾਂ ਤਾਂ ਬਾਬਾ ਜੀ ਅਸੀਂ ਤਾਂ ਆਨੰਦ ਕਰਾਉਣੇ ਤੇ ਅਸੀਂ ਹੱਥ ਬੰਨ ਕੇ ਬੇਨਤੀ ਕਰਨੇ ਹਾਂ, ਸਾਡੀ ਬੱਚੀ ਅਸੀਂ ਲੈ ਕੇ ਜਾਂਦੇ ਹਾਂ। ਤੇ ਹਾਂਜੀ, ਜਿਵੇਂ ਬਾਬਾ ਜੀ ਕਹਿਣਗੇ ਉਵੇਂ ਕਰਾਂਗੇ।
ਚਲੋ ਹੁਣ ਆਨੰਦ ਕਾਰਜ ਕਰਾਉਂਗੇ?
ਕਰਾਵਾਂਗੇ।
ਤੇ ਇਹ ਐਂ ਹੋ ਸਕਦਾ ਗਾ, ਇਹ ਤੋਂ ਬਾਅਦ ਜਿਹੜੀਆਂ ਵਿਚੋਲਣਾ ਨੇ ਉਹਨਾਂ ਦਾ ਪੱਟਾ ਕੱਸਿਆ ਜਾਵੇ।
ਅੱਛਾ,
ਵਿਚੋਲਣਾ ਹੀ ਬ- ਫਰਕ ਪਵਾਉਂਦੀਆਂ ਨੇ।
ਬਹੁਤ ਉਹ ਕਰਦੀਆਂ ਨੇ।
ਵਿਚੋਲਣਾ ਪੈਸੇ ਲੈ ਕੇ ਪਰੇ ਹੋ ਜਾਂਦੀਆਂ ਨੇ, ਅਗਲੇ ਦੇ ਘਰ ਖਰਾਬ ਕਰਦੀਆਂ ਨੇ। ਅਸੀਂ ਕੁੜੀ ਨੂੰ ਆਪ- ਸਾਡੀ ਕੁੜੀ ਅਸੀਂ ਲੈ ਜਾਂਗੇ ਤੇ ਵਿਚੋਲਣਾ ਤੇ ਉੱਤੇ ਪੱਟਾ ਕੱਸਿਆ ਜਾਵੇ।
ਵਿਚੋਲਣ ਕੌਣ ਸੀ ਤੁਹਾਡੀ?
ਦੋ ਤਿੰਨ ਕੇਸ ਮੈਂ ਵੀ ਤੁਹਾਨੂੰ ਦਊਂਗੀ।
ਕੋਈ ਗੱਲ ਨਹੀਂ, ਦਿਓ।
ਅੱਛਾ, ਤੇ
ਹਾਂਜੀ, ਸਾਡੇ ਵੀ ਹੈਗੇ ਨੇ। ਇਹ ਵਿਚੋਲਣਾ ਦੀ ਖਿੱਚ ਕਰੀ ਜਾਵੇ, ਕੋਈ ਪ੍ਰੂਫ ਨਹੀਂ, ਵਾਸਤਾ ਨਹੀਂ ਇਹਨਾਂ ਕੋਲੇ, ਬਿਨਾਂ ਪ੍ਰੂਫਾਂ ਤੋਂ ਇਹ ਰਿਸ਼ਤੇ ਕਰਾਉਂਦੀਆਂ ਨੇ।
ਇਹ ਕੱਲੇ ਮੁੰਡਿਆਂ ਵਾਲਿਆਂ 'ਚ ਨਹੀਂ ਬੋਲਦੇ ਹੁੰਦੇ, ਕੁੜੀਆਂ ਵਾਲਿਆਂ 'ਚ ਵੀ ਬਹੁਤ ਨੇ।
ਕਰਾਉਂਦੀਆਂ ਨੇ।
ਹਾਂਜੀ,
ਤੇ ਅਸੀਂ ਨੇ
ਛੋਡੇ ਵਾਲੀ ਵਿਚੋਲਣ ਆਈ ਹੈ ਜੀ?
ਸਾਡੀ ਆਉਣ ਵਾਲੀ ਹੈ ਜੀ, ਆਈ ਨਹੀਂ ਹਜੇ।
ਆਈ ਨਹੀਂ।
ਅਸੀਂ ਵੀ ਮੈਂ ਵੀ ਮੁੰਡਾ ਵਿਆਹ ਕੇ ਲਿਆਂਦੇ ਪੰਜ ਛੇ ਦਿਨ ਹੋ ਗਏ ਤੇ ਮੈਂ ਜ਼ੋਰ ਹੀ ਲਾ ਲਿਆ ਵੀ ਆਨੰਦ ਕਾਰਜ ਕਰਾ ਕੇ ਲੈ ਕੇ ਜਾਊਂ, ਆਨੰਦ ਕਾਰਜ ਨਹੀਂ ਕਰੇ ਉਹਨਾਂ ਨੇ।
ਠੀਕ। ਅੱਛਾ, ਇੱਕ ਮਿੰਟ,
ਹਾਂ, ਜ਼ੋਰ ਹੀ ਲਾ ਲਿਆ ਵੀ ਅਸੀਂ ਆਨੰਦ ਕਾਰਜ ਕਰਾ ਕੇ ਲੈ ਕੇ ਜਾਵਾਂਗੇ। ਫੇਰ ਉਹਦੇ ਤੇ ਕੁੜੀ ਆਉਣ ਸਾਰ ਕਹਿਣ ਲੱਗੀ, ਮੈਂ ਤਾਂ ਜਾਣਾ, ਮੈਂ ਤਾਂ ਜਾਣਾ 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 ਮੈਂ ਤਾਂ, ਤੇ ਲੈ ਗਈ ਉਹਦੀ ਮਾਸੀ।
ਤੁਸੀਂ ਨੇ ਬੇਟਾ ਵਿਆਹਿਆ,
ਹਾਂ, ਉਹਦੀ ਮਾਸੀ ਆ ਕੇ ਲੈ ਗਈ ਤੇ ਸਾਨੂੰ ਕਹਿ ਕੇ ਗਈ ਸੀ ਵੀ ਬੁੱਧਵਾਰ ਨੂੰ ਤੁਸੀਂ ਲਿਆ ਆਇਓ। ਅਸੀਂ ਜ਼ੋਰ ਹੀ ਲਾ ਲਿਆ ਵੀ ਅਸੀਂ ਤੋਰਨੀ ਨਹੀਂ ਹੈਗੀ, ਤੇ ਬੁੱਧਵਾਰ ਨੂੰ ਕਹਿੰਦੀ ਲਿਆ ਆਇਓ, ਤੇ ਬੁੱਧਵਾਰ ਨੂੰ ਅਹ, ਤੇ ਹੁਣ ਐਤਵਾਰ ਤੇ ਵਾਗੀ। ਹੁਣ ਸਾਡਾ ਐਤਵਾਰ ਤੇ ਉਹ ਹੋਊਗਾ ਵੀ ਤੁਹਾਡੇ ਨਾਲ ਤੋਰਦੇ ਨੇ ਕਿ ਨਾ ਤੋਰਦੇ ਨੇ ਇਹ ਕੁੜੀਆਂ।
ਹੁਣ ਆਨੰਦ ਕਾਰਜ ਕਰਾ ਕੇ ਲਿਆਉਂਗੇ?
ਹਾਂ, ਹੁਣ ਅਸੀਂ ਉਹਨਾਂ ਨੂੰ ਕਹਿਤਾ ਵੀ ਅਸੀਂ ਆਨੰਦ ਕਾਰਜ ਕਰਾ ਕੇ ਲੈ ਕੇ ਜਾਵਾਂਗੇ। ਅਸੀਂ ਤਾਂ ਪਹਿਲਾਂ ਬਹੁਤ ਕਿਹਾ ਸੀ।
ਵਿਚੋਲਣ ਫਿਰ ਕੀ ਕਹਿੰਦੀ?
ਵਿਚੋਲਣਾ ਹੁਣ ਕਹੀ ਜਾਂਦੀਆਂ ਨੇ ਵੀ ਐਤਵਾਰ ਨੂੰ ਅਸੀਂ ਤੋਰਾਂਗੇ, ਤੁਹਾਡੇ ਨਾਲ ਤੋਰਾਂਗੇ।
ਵਿਚੋਲਣਾ ਨੇ ਕਿੰਨੇ ਪੈਸੇ ਲਏ ਨੇ?
ਅਹ ਲੱ'ਖ ਰੁਪਈਆ।
ਲੱ'ਖ ਰੁਪਈਆ?
ਹਾਂ, ਪੂਰਾ ਲੱ'ਖ ਰੁਪਈਆ। ਆ ਸਾਡੇ ਕੋਲੇ ਫੋਟੋਆਂ ਵੀ ਹੈਗੀਆਂ ਨੇ, ਉਵੇਂ ਜ਼ਿਕਰ ਫੋਟੋਆਂ ਖਿੱਚੀਆਂ ਹੋਈਆਂ ਨੇ।
ਚਲੋ ਤੁਹਾਡਾ ਪੂਰਾ ਸਾਥ ਦੇਵਾਂਗੇ ਭਾਈ, ਕੋਈ ਗੱਲ ਨਹੀਂ।
ਹਾਂ, ਅਸੀਂ ਪੂਰਾ ਉਹ ਕੀਤਾ ਵੀ ਜ਼ੋਰ ਹੀ ਲਾ ਲਿਆ। ਫਿਰ ਅਸੀਂ ਐਂ ਵੀ ਕਿਹਾ, ਕੁੜੀ ਆਉਣ ਸਾਰ ਕਹਿਣ ਲੱਗ ਗਈ ਤੇ ਮੈਂ ਤਾਂ ਬਸ ਜਾਣਾ ਹੈ। ਮੁੰਡੇ ਨਾਲ ਪਹਿਲੇ ਦਿਨ ਹੀ ਲੜ ਪਈ।
ਹੂੰ, ਕੀ ਕਈ ਵਾਰੀ ਉਹ ਸਿਸਟਮ ਬਣਾਇਆ ਹੋਵੇ ਜਾਣ ਕੇ।
ਹਾਂ, ਅਸੀਂ ਐਂ ਹੀ ਕਹਿੰਦੇ ਆ ਵੀ ਇਹ ਵਿਚੋਲਣਾ ਤੇ ਉਹ ਕਰਿਆ ਜਾਵੇ ਜਿਹੜੀਆਂ ਉਹ ਕਰਾਉਂਦੀਆਂ ਨੇ। ਇਹ ਇਹ ਐਂ ਕਰਦੀਆਂ ਨੇ ਵੀ ਦੋ ਦਿਨ ਤੋਰੋ ਤੇ ਅ, ਤੋਰ ਕੇ ਵੀ ਅ, ਦੂਜੇ ਦਿਨ ਫਿਰ ਕਿਸੇ ਦੇ ਹੋਰ ਤੋਰ ਦਾਂਗੇ ਆਪਾਂ, ਲੱ'ਖ ਰੁਪਈਆ ਹੋਰ ਲੈ ਲਾਂਗੇ।
ਵਿਚੋਲਣ ਦਾ ਫੋਨ ਨੰਬਰ ਹੈਗਾ? ਹਾਂ,
ਇਹ ਐਂ ਵੀ ਉਹ ਕੁੜ- ਮੁੰਡੇ ਵਾਲਿਆਂ 'ਚ ਵੀ ਨਾ ਖੋਟ ਕੱਢੋ, ਕੱਲਿਆਂ 'ਚ।
ਠੀਕ ਹੈ।
ਹਾਂ, ਅਸੀਂ ਐਂ ਕਹਿਣਾ ਚਾਹੁੰਦੇ ਆ ਹੁਣ ਐਤਵਾਰ ਨੂੰ ਜੇ ਤਾਂ ਸਾਨੂੰ ਤੋਰਤੀ ਸੋਰਤੀ ਅਸੀਂ ਵੀ ਅ, ਹਾਂ।
ਨਹੀਂ, ਸਾਡਾ ਨੰਬਰ ਲੈ ਜਾਓ, ਕੋਈ ਗੱਲ ਨਹੀਂ।
ਕਿਹੜਾ ਪਿੰਡ ਹੈ ਆਪਣਾ?
ਅਸੀਂ ਵੀ ਇਹੀ ਕਰਨਾ, ਰਾੜੀ ਆ।
ਰਾੜੀ।
ਹਾਂ,
ਕਿੱਥੇ ਜੇ ਪੈਂਦਾ ਇਹ?
ਆ ਬੈਠੇ ਨੇ, ਪੁੱਛੋ ਆ ਵਿਚੋਲੇ।
ਇਹ ਆਹ ਜੋਗੇ ਰੱਲੇ ਕੋਲੇ।
ਜੋਗੇ ਲੈ ਲੈ ਲੈ, ਠੀਕ ਹੈ ਜੀ।
ਹਾਂ, ਅਕਲੀਏ ਦੇ ਨਾਲ ਹੀ ਹੈ।
ਅਕਲੀ ਦੇ ਨਾਲ ਇੱਕ ਦਾ ਰਾੜਾ ਹੈ, ਰਾੜ ਉਹੀ ਹੈ ਆ, ਰਾੜ ਪਿੰਡ ਹੈ, ਠੀਕ ਹੈ।
ਹਾਂ, ਰਾੜੀ ਹੈ।
ਦੇਖ ਸਕਦੇ ਹੋ ਦੋਸਤੋ, ਆ ਬੀਬੀ ਆਈ ਹੈਗੀ, ਇੱਕ ਪਹਿਲਾਂ ਆਈ ਹੈ ਸਾਡੇ ਲਵੇ, ਤੀਜਾ ਚੌਥਾ ਕੇਸ ਆ ਗਿਆ ਬਿਨਾਂ ਨੰਦਾਂ ਕਾਰਜਾਂ ਤੋਂ। ਲੱਖ ਰੁਪਈਆ ਵਿਚੋਲਣ ਇਹ ਤੋਂ ਲਈ ਖੜੀ ਹੈ, ਉਹ ਤੋਂ ਕਿੰਨਾ ਲਿਆ? ਅੱਛਾ, ਦੇਖ ਸਕਦੇ ਹੋ ਵੀ ਲੱਖ ਰੁਪਈਆ ਲੈ ਕੇ ਆਨੰਦ ਵੀ ਨਹੀਂ ਕਰਵਾਏ।
ਹਾਂ, ਨਾ
ਇੱਕ ਦਿਨ ਰਹੀ ਹੈ ਤੇਰੀ ਨੂੰ, ਇੱਕ ਦਿਨ ਰਹੀ ਹੈ।
ਹੈ ਪੰਜ ਛੇ ਦਿਨ ਲਾ ਕੇ ਗਈ ਆ, ਤੇ ਪੰਜ ਛੇ ਦਿਨ ਹੀ ਆਏ ਕਰੀ ਗਈ ਆ ਵੀ ਮੈਨੂੰ ਬਸ ਮਾਸੀ ਲੈ ਜਾ, ਲੈ ਜਾ ਮਾਸੀ ਮੈਨੂੰ, ਲੈ ਜਾ ਮਾਸੀ ਮੈਨੂੰ, ਆਈ ਕਹੀ ਗਏ।
ਕਿਹੜੇ ਪਿੰਡ ਦੀ ਹੈ ਉਹ?
ਉਹ ਬੋਹੇ ਦੀ ਕਹਿੰਦੇ ਤਾਂ ਬੋਹੇ ਦੀ ਨੇ, ਸਾਨੂੰ ਐਵੇਂ ਨਹੀਂ ਪਤਾ ਸੀ, ਉਹਨਾਂ ਦਾ ਘਰ ਬਾਰ ਨਹੀਂ ਦੇਖਿਆ। ਗੁਰਦੁਆਰੇ ਚੋਂ ਗੁਰਦੁਆਰੇ ਚੋਂ ਮਾਲਾ ਪਾ ਕੇ ਉਹਨਾਂ ਨੇ ਗੁਰਦੁਆਰੇ ਚ ਹੀ ਤੋਰ।
ਤੇ ਵਿਚੋਲਣ ਗੱਲ ਕਰਦੀ ਹੈ ਤੁਹਾਡੇ ਨਾਲ?
ਹਾਂ, ਵਿਚੋਲਣ ਤਾਂ ਕਹਿੰਦੀ ਐ ਵੀ ਮੈਂ ਤਰਾ ਕੇ ਲਿਆਉਂ ਭਾਈ।
ਕੀ ਕਹਿੰਦੀ ਹੈ?
ਕਿਲੋ
ਨਾ ਬਾਈ, ਮੈਂ ਕਹਿ
ਆਹ ਦੇਖ ਸਕਦੇ ਹੋ ਬਈ,
ਨਾ, ਮੈਂ ਨੂੰ ਮੇਰੀ ਗੱਲ ਸੁਣ ਲਓ ਨਾ, ਅਸੀਂ ਕਹਿ ਕੇ
ਹਲੋ ਹਲੋ, ਚੁੱਪ ਕਰਕੇ ਕੀ ਕਰੋ।
ਉਰੇ ਨਾ ਆਪ ਚ ਉਹ ਕਰੋ। ਜੇ ਪੱਖ ਰੱਖਣਾ, ਗੱਲ ਸੁਣੋ ਜੀ, ਜੇ ਪੱਖ ਉਧਰ ਬਾਬਿਆਂ ਲਵੇ ਦੇ ਦਿਓ ਜਾ ਕੇ, ਬਾਬਿਆਂ ਲਵੇ ਦੱਸੋ ਜਾ ਕੇ ਗੱਲ, ਆਪ ਚ ਨਾ ਲੜੋ।
ਨੂੰ ਦੱਸੋ,
ਉਦੋਂ ਦੇ ਕਿੱਥੇ ਗਏ ਸੀ? ਉਦੋਂ ਦੇ ਲੜ ਲੈਂਦੇ, ਛੇ ਮਹੀਨੇ ਤੁਹਾਡੇ ਕੋਲ ਸਮਾਂ ਸੀ, ਉਦੋਂ ਕਿਉਂ ਨਹੀਂ ਲੜੇ?
ਪਹਿਲਾਂ ਕਿੱਥੇ ਗਏ ਤੇ ਤੁਸੀਂ?
ਅੱਜ ਉਰੇ ਤੁਸੀਂ ਬਣ ਗਏ ਚੌਧਰੀ।
ਪਤਾ ਕੀ ਹੈ, ਤੇਰੇ ਨਾਲ ਛੋਟੇ ਭਾਈ, ਜਿਹੜਾ ਪੱਖ ਰੱਖਣਾ ਉੱਥੇ ਵਗ ਜਾਓ ਮੂਰੇ।
ਅੱਜ ਪਿਛਲੀਆਂ ਗੱਲਾਂ ਛੱਡੋ, ਫੇਰ
ਅਸੀਂ ਤਾਂ ਸੱਚ ਦੀ ਗੱਲ ਕਰਨੀ ਹੈ, ਇਸ
ਉਰੇ ਆ ਪੁੱਤ।
ਉਹੀ ਗੱਲਾਂ ਮੋੜ ਮੋੜ
ਤੇ ਅਸੀਂ ਕਿਸੇ ਦਾ ਕਸੂਰ ਨਹੀਂ
ਤਾਂ ਹੀ ਤਾਂ ਕਹਿੰਦੇ ਆਂਗੇ।
ਕਹੀ ਜਾਂਦੇ ਹੋ। ਹੈਂ?
ਆ ਜਾ, ਇਹਦਾ
ਕੌਣ ਹੈ ਮੁੰਡਾ ਇਹ?
ਇਹ ਮੁੰਡੇ ਦਾ ਭਰਾ ਹੈ।
ਭਾਈ ਹੈ, ਇਹ ਤਾਂ ਕਹਿੰਦੀ ਮੈਂ ਦੇਖੀ ਨਹੀਂ ਕਦੇ।
ਤੂੰ ਪਹਿਲੀ ਗੱਲ ਸੁਣ, ਉਰਾ ਮੂੰਹ ਕਰ ਪੁੱਤ ਬਾਬੇ ਕੋਲ, ਇੱਧਰ ਉਧਰ ਉਰੇ।
ਬਰਾਬਰ ਭੈਣ ਦੇ ਬਰਾਬਰ।
ਭੈਣ ਨਾਲ ਕਿਉਂ ਨਹੀਂ ਵਰਤਦਾ? ਪਹਿਲਾਂ ਮੈਨੂੰ ਐਂ ਦੱਸ। ਮੈਂ ਐਸਾ ਲੈਤਾ ਤੇ ਵੀ ਇਹਦੇ ਭਾਈ ਹੈ ਮੇਰੀ ਵੱਡੀ ਨੂੰ, ਉਹਦੇ ਭਰਾ ਨਹੀਂ ਹੈਗਾ।
ਹੈਲੋ
ਤੂੰ ਕਿਉਂ ਨਹੀਂ ਫੋਨ ਲਾਉਂਦਾ? ਮੈਂ ਆ ਤੇਰਾ ਕੁਛ ਲੱਗਦਾ ਨਹੀਂ? ਨਹੀਂ ਜਿੰਦੇ ਦੀ ਗੁੱਡੀ ਵੇ, ਤੂੰ ਫੋਨ
ਉਹ ਚੱਲ ਕੋਈ ਨਾ, ਹੁਣ ਲਾ ਲਿਆ ਕਰਨਗੇ,
ਹਲੋ
ਲਾਇਆ ਕਰ, ਤੂੰ ਹੀ ਆਇਆ ਕਰ, ਤੇਰਾ ਡੈਡੀ ਆਵੇ, ਤੂੰ ਆਵੇ। ਤੇਰੇ ਚਾਚੇ ਤਾਇਆਂ ਦੇ ਮੁੰਡੇ ਸਿਆਣੇ ਨੇ, ਚਾਚੀਆਂ ਤਾਈਆਂ, ਉਹ ਕਿਉਂ ਨਹੀਂ ਜਾਏ?
ਹਲੋ,
ਉਹਨਾਂ ਨੂੰ ਲਿਆ ਕਰੋ ਨਾਲ, ਠੀਕ ਹੈ?
ਕੋਈ ਨਾ, ਹੁਣ ਸਾਰੇ ਆ ਜਾ ਕਰਨਗੇ ਭਾਈ।
ਬਹੁਤ ਵੱਡੀ ਗੱਲ ਹੋ ਗਈ ਜੀ, ਬਹੁਤ ਬਹੁਤ ਧੰਨਵਾਦ ਬਾਬਿਆਂ ਦਾ।
ਜਿਹੜਾ ਬੰਦਾ
ਦੇਖ ਸਕਦੇ ਹੋ ਵੀ ਬਿਲਕੁਲ ਗਰੀਬ ਪਰਿਵਾਰ ਯਾਰ, ਜਿਹਦਾ ਘਰ ਵਸਾਇਆਗਾ।
ਜੈ ਬਾਬਾ ਜੀ ਮੇਰੇ। ਮੈਂ ਜਿਹੜਾ ਰਿਸ਼ਤਾ ਕੀਤਾ ਵੀ ਇਹਦੇ ਭਰਾ ਸੀ
ਜਮਾ ਨਾ ਮਾਤਾ ਟੈਨਸ਼ਨ ਲੈ, ਜਿਹੜਾ ਤੂੰ ਬੰਦਾ ਕਹੇਂਗੀ ਉਹ ਤੇਰੇ ਘਰੇ ਆਊਗਾ, ਪਰ ਕੁੜੀ ਨੂੰ ਘਰੋਂ
ਫਾਲਤੂ।
ਹਾਂ, ਦੂਜਾ ਨਹੀਂ ਆਊਗਾ।
ਹੀ ਕੱਢਣਾ ਬਸ। ਅਸੀਂ ਤਾਂ ਇੱਕੇ ਗੱਲ ਕਹਿੰਦੇ, ਜੇ ਤੂੰ ਕਹੇ ਵੀ ਇਹਦਾ ਬਾਪ ਨਾ, ਉਹ ਵੀ ਨਹੀਂ ਆਉਂਦਾ, ਛੱਡ ਦੇ ਉਹਨੂੰ ਦੱਸ।
ਇਹਨੂੰ ਮੈਂ ਕਿਉਂ ਕੱਢੂੰਗੀ? ਮੈਂ ਤਾਂ ਦਸ ਵਾਰੀ ਕੱਪੜੇ ਲਈ ਇਹਦੇ ਨਾਲ ਲਿਆਉਣੀ ਆ ਵੀ ਅੱਜ ਨਹੀਂ ਲਿਆਵਾਂਗੇ, ਸਵੇਰੇ ਲਿਆਵਾਂਗੇ। ਮੈਂ ਵਿਚੋਲੇ ਨੂੰ ਕਿਹਾ ਮੈਂ ਅੱਜ ਕੁਛ ਹੋਰ, ਸਵੇਰੇ ਕੁਛ ਹੋਰ। ਮੈਂ ਉਹਨੂੰ ਬਥੇਰਾ ਕਿਹਾ ਸੀਗਾ ਵੀ ਗੱਲ।
ਤਾਂ ਇਹ ਮਸਲਾ ਵਿਗੜਿਆ ਤੇਰੇ ਕਾਰਨ ਵਿਗੜਿਆ ਇਹ ਸਾਰਾ, ਹੁਣ ਤੂੰ ਜੋ ਮਰਜ਼ੀ ਕਹੀ ਜਾ।
ਚੱਲ ਹੁਣ ਤਾਂ ਬਾਬਾ ਜੀ ਤੁਸੀਂ ਕੁਛ ਮਰਜ਼ੀ ਲਾ ਲਓ, ਮੈਂ ਕਿਹੜਾ ਇਹਨੂੰ ਘਰੋਂ ਕੱਢ ਦਿੱਤੀ ਕਿ ਵੀ ਮੇਰੀ
ਹਾਂ।
ਇਹ ਰੁਪਈਏ ਕਿੰਨੇ ਲੈ ਗਈ ਵਿਚੋਲਣਾ?
ਮਾਤਾ ਜਿਹੜੀ ਗੱਲ ਤੈਨੂੰ ਮੈਂ ਕਹੀ ਉਹ ਤੂੰ ਸੁਣ ਨਹੀਂ ਰਹੀ ਮੇਰੀ, ਹੈ ਨਾ?
ਸੁਣ ਲਈ ਬਾਬਾ ਜੀ।
ਰੁਪਈਏ ਕਿੰਨੇ ਲੈ ਗਈ ਸਾਥੋਂ?
ਸੱਤਰ ਹਜ਼ਾਰ ਜੀ।
ਸੱਤਰ ਹਜ਼ਾਰ ਲੈ ਗਈ।
ਹਾਂਜੀ, ਬਹੂ ਦੇ ਟੌਕਸ ਵੀ ਨੇ ਉਹਦੇ ਕੋਲ, ਮੇਰੀ ਵੱਡੀ ਨੂੰ ਉਹਦੇ।
ਕਢਾਵਾਂਗੇ ਸੱਤਰ ਹਜ਼ਾਰ ਵੀ ਉਹ ਤੋਂ। ਉਹਦਾ ਸਾਨੂੰ ਪਤਾ ਨਹੀਂ ਜਿਹੜੇ ਉਹ ਸ- ਇੱਕ ਗੱਲ ਆਪਾਂ ਬੈਠ
ਨਾ ਨਾ, ਉਹਦੀ ਲੈ ਕੇ ਗਈ ਆ ਵਿਆਹ।
ਚਲੋ ਹੁਣ ਆਊਗੀ ਉਰੇ, ਆਊਗੀ ਉਰੇ, ਆ ਰਹੀ ਹੈ ਬਾਬਾ, ਉਰੀ ਆ ਰਹੀ ਹੈਗੀ ਵਿਚੋਲਣ।
ਸਹੀ ਗੱਲ ਨਹੀਂ।
ਤੇ ਬੇਨਤੀ ਕਰਦੇ ਆ ਕਿ ਦੇਖ ਸਕਦੇ ਹੋ ਵੀ ਆਨੰਦ ਕਾਰਜ ਤੋਂ ਬਿਨਾਂ ਨਾ ਭੇਜੋ ਯਾਰ, ਵੀ ਕਹਿੰਦੇ ਕੱਲੇ ਹਾਰ ਪਾ ਕੇ ਭੇਜਣ ਲੱਗੇ। ਦੇਖ ਸਕਦੇ ਹੋ ਵੀ ਕਿਵੇਂ ਬਸਣਗੀਆਂ ਕੁੜੀਆਂ ਬਿਨਾਂ ਨੰਦਾਂ ਕਾਰਜਾਂ ਤੀ, ਜਾਨੀ ਕਿ ਉਹ ਫਿਰ ਮਸਲਾ ਉਹਦਾ ਹੱਲ ਵੀ ਕੀ ਬਣਦਾ? ਕੋਈ ਹੱਲ ਨਹੀਂ, ਕਿਉਂਕਿ ਦੋਸ਼ੀ ਦੋਏ।
ਨਹੀਂ ਕਰਾਂਗੇ ਉਹਦਾ ਹੱਲ। ਹਲੇ ਉਹ ਕਹਿੰਦਾ ਸੀ, ਕਹਿੰਦਾ ਮੈਂ ਬੱਚਾ ਲੈਣਾ ਹੈ।
ਅੱਛਾ,
ਹਾਂ, ਉਹਨੂੰ ਕਿਹਾ ਸੀ ਵੀ ਤੈਨੂੰ ਦੇਵਾਂਗੇ ਬੱਚਾ, ਤੂੰ ਸਾਡੇ ਸਾਹਮਣੇ ਤਾਂ ਆ।
ਠੀਕ ਹੈ।
ਪਰ ਉਹ ਹਲੇ ਸਾਡੇ ਸਾਹਮਣੇ ਨਹੀਂ ਆਇਆ।
ਪਰ ਬਾਬਾ ਦੋਸ਼ੀ ਤਾਂ ਦੋਏ ਧਰੀ ਨੇ ਚ।
ਦੋਏ ਤਰ੍ਹਾਂ ਦੋਸ਼ੀ ਨੇ।
ਠੀਕ ਹੈ।
ਦੇਖ ਸਕਦੇ ਹੋ ਵਿੱਚ ਸਾਡੇ ਦੋਸਤ ਖਾਨ ਸਾਹਿਬ, ਇਹ ਵੀ ਨਾਲ ਜਾਂਦੇ ਨੇ ਪੂਰਾ ਮਸਲਿਆਂ 'ਚ, ਸਲੀਮ ਖਾਨ ਸ਼ਾਇਲੀ ਤੋਂ। ਇਕੱਲਾ ਇਹ ਨਹੀਂ ਵੀ ਜਿਹੜਾ ਵੀ ਬਾਬਿਆਂ ਦੇ ਨਾਲ ਕੋਈ ਵੀ ਸਪੋਰਟ ਹੈ, ਕੋਈ ਵੀ ਕਰ ਸਕਦਾ ਹੈ। ਸਾਰੇ ਹਿੰਦੂ ਸੇਠ, ਕਈ ਸੇਠ ਆਏ ਨੇ, ਮੁਸਲਮਾਨ ਭਰਾਵਾਂ ਦੇ ਘਰ ਵੀ ਧੀਆਂ ਦੇ ਵਸਾ ਕੇ ਆਏ ਨੇ ਬਾਬੇ।
ਸਾਡੇ ਨਾਲ ਕਿਸੇ ਦਾ ਵਿਤਕਰਾ ਨਹੀਂ। ਉਹ ਕੋਈ ਹਿੰਦੂ ਦੀ ਕੁੜੀ ਹੈ, ਕੋਈ ਮੁਸਲਮਾਨ ਦੀ ਕੁੜੀ ਹੈ, ਕੋਈ ਸਾਈਂ ਦੀ ਕੁੜੀ ਹੈ, ਸਾਡਾ ਜਾਤ ਪਾਤ ਨਾਲ ਨਹੀਂ। ਸਾਡੇ ਗੁਰੂ ਨੇ ਤਾਂ ਜਾਤ ਪਾਤ ਖਤਮ ਕੀਤੀ ਹੈ, ਪਰ ਅੱਜ ਡੰਮੀ ਲੋਕ ਗੁਰਦੁਆਰਿਆਂ ਦੇ ਵਿੱਚ ਅੱਜ ਵੀ ਜਾਤਾਂ ਪਾਤਾਂ ਪਰਖ ਰਹੇ ਨੇ। ਪਰ ਸਾਡੇ ਦਸਵੇਂ ਪਾਤਸ਼ਾਹ ਤੋਂ, ਗੁਰੂ ਨਾਨਕ ਤੋਂ ਲੈ ਕੇ ਤਾਂ ਜਾਤਾਂ ਪਾਤਾਂ ਖਤਮ ਕੀਤੀਆਂ ਤੀਆਂ। ਅੱਜ ਵੀ ਇਹ ਮਤਲਬ ਗੱਦੀਆਂ ਦੇ ਮਾਲਕ ਬਣੇ ਬੈਠੇ ਨੇ, ਜਾਤਾਂ ਪਾਤਾਂ ਪਰਖ ਰਹੇ ਨੇ, ਕਦੇ ਮਤਲਬ ਮੰਨੂ ਸਿਮਰਤੀਆਂ ਦੀ ਗੱਲ ਕਰਦੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜਿਹੜੇ ਜਾਤਾਂ ਪਾਤਾਂ, ਜਿਹੜੇ ਬੰਦੇ ਨੇ ਅੰਮ੍ਰਿਤ ਛਕ ਲਿਆ, ਉਹਦੀ ਜਾਤ ਹੀ ਨਹੀਂ ਕੋਈ, ਜਾਤ ਹੀ ਨਹੀਂ ਕੋਈ ਉਹਦੀ, ਉਹ ਤਾਂ ਇੱਕ ਸਿੰਘ ਹੈ। ਜਿਵੇਂ ਬੀਬੀ ਨੇ ਕਿਹਾ, ਅਸੀਂ ਇਹ ਕੋਈ ਊਈਂ ਨਹੀਂ ਸਾਨੂੰ ਮਿਲੀ ਸਿੱਖੀ, ਜਿਹੜਾ ਸਿੰਘ ਤੇ ਕੌਰ ਮਿਲਿਆ, ਅਸੀਂ ਹੱਡੀਆਂ ਦੇ ਉੱਤੇ ਨਿਉ ਧਰੀ ਹੈ। ਇਹ ਸਾਡੇ ਲੋਕ ਕਿੱਧਰ ਨੂੰ ਚੱਲ ਪਏ, ਸਾਡੇ ਗੁਰਸਿੱਖਾਂ ਦੇ ਬੱਚੇ ਕਿੱਧਰ ਨੂੰ ਚੱਲ ਪਏ, ਬਿਨਾਂ ਨੰਦਾਂ ਤੋਂ ਤੁਰੇ ਫਿਰਦੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਜਿਹੜੇ ਇਹੋ ਜਿਹੇ ਵਿਚੋਲੇ ਬਣੇ ਨੇ, ਉਹ ਸਾਵਧਾਨ ਹੋ ਜਾਣ। ਜੇ ਸਾਨੂੰ ਫੇਰ ਪਤਾ ਲੱਗ ਗਿਆ ਵੀ ਬਿਨਾਂ ਨੰਦਾਂ ਤੋਂ ਕਿਤੋਂ ਕੁੜੀ ਤੋਰੀ ਹੈ, ਉਹ ਫਿਰ ਅਸੀਂ ਉਹਨਾਂ ਦੀ ਗੱਲ ਕਰਾਂਗੇ, ਪੜਤਾਲ ਕਰਾਂਗੇ।
ਦੋ
ਵਿਚੋਲਿਆਂ ਦੇ ਵੀ ਨੱਥ ਪਾਵਾਂਗੇ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਬਾਬਾ ਜੀ ਨੇ ਕਿਹਾ, ਕਹਿੰਦੇ ਵੀ ਗੁਰੂ ਘਰਾਂ ਦੇ ਵਿੱਚ ਵੀ ਜਾਤਾਂ ਪਾਤਾਂ ਪਰਖੀਆਂ ਜਾ ਰਹੀਆਂ ਨੇ ਜੀ। ਆਹ ਥੋੜ੍ਹੇ ਦਿਨ ਪਹਿਲਾਂ ਹਮਚਿੱਟੀ ਵਾਲੇ ਬਾਬਾ ਜੀ ਨਾਲ ਮੈਂ ਜਾ ਕੇ ਆਇਆ ਸੀ, ਰਤਨ ਰਤਨਗੜ੍ਹ ਸਿੰਧਣਾ ਦਾ ਕੇਸ ਸੀ ਜੀ। ਉਹ ਜੱਟ ਜ਼ਿਮੀਂਦਾਰ ਪਤਾ ਇਹੀ ਗੱਲ ਕਹਿੰਦੇ ਸੀ, ਜਿਹੜੇ ਉਹਨਾਂ ਦੇ ਪ੍ਰਧਾਨ ਸੀ, ਕਹਿੰਦੇ ਅਸੀਂ, ਉਹ ਮੈਂ ਸ਼ਬਦ ਵਰਤਣਾ ਨਹੀਂ ਚਾਹੁੰਦਾ, ਕਹਿੰਦੇ ਵੀ ਚੂੜੇ ਚਮਾਰਾਂ ਨੂੰ ਅਸੀਂ ਗੁਰੂ ਘਰ ਦੇ ਵਿੱਚ ਵੜ- ਸੇਵਾ ਨਹੀਂ ਕਰਨ ਦਿੰਦੇ।
ਮੈਂ ਵੀ ਗਿਆ ਤੀ, ਲਾਈ ਸੀ ਖਬਰ ਉਹਦੀ ਨਿਊਜ਼।
ਹਾਂਜੀ ਬਾਬਾ ਜੀ, ਉਹ ਪਤਾ ਕੀ ਗੱਲ ਆ, ਉਹੀ ਗੱਲ ਆ ਨਾ ਵੀ ਜਾਤਾਂ, ਮਹਾਰਾਜ ਨੇ ਤਾਂ ਜਾਤ ਪਾਤ ਖਤਮ ਕਰੀ ਹੋਈ ਸੀ, ਫਿਰ ਅਸੀਂ ਜਾਤਾਂ ਪਾਤਾਂ ਦੇ ਵਿੱਚ ਪੈਣ ਲੱਗ ਰਹੇ।
ਉਹਨਾਂ ਨੇ ਸੋਨੂੰ ਸਾਹਮਣੇ ਕਿਹਾ?
ਬਾਬਾ ਜੀ, ਉੱਥੋਂ ਉਦੋਂ ਸਾਡੇ ਕੋਲ ਕੋਈ ਐਵੀਡੈਂਸ ਨਹੀਂ ਹੈਗਾ ਸੀ। ਉਹ ਪਤਾ ਕੀ ਗੱਲ ਆ, ਉਹ ਵਿਚਾਰੇ ਬਸ ਇਸੀ ਕਰਕੇ ਚੁੱਪ ਕਰ ਗਏ ਵੀ ਸਾਡੇ ਕੋਲ ਕੋਈ ਐਵੀਡੈਂਸ ਨਹੀਂ ਹੈਗਾ।
ਠੀਕ ਹੈ,
ਉਦੋਂ ਅਸੀਂ ਰਿਕਾਰਡਿੰਗ ਨਹੀਂ ਕਰੀ ਇਹਨਾਂ ਦੀ, ਠੀਕ ਹੈ। ਸਾਡੇ ਸਾਹਮਣੇ ਤਾਂ ਉਹ ਮੁੱਕਰ ਗਏ ਜਦੋਂ ਬਾਬੇ ਗਏ ਸੀ ਜੀ ਉੱਥੇ, ਉਦੋਂ ਤਾਂ ਉਹਨਾਂ ਨੇ ਮਨਾ ਕਰਤਾ ਵੀ ਅਸੀਂ ਤਾਂ ਕਹੀ ਨਹੀਂ ਇਹ ਗੱਲ ਜੀ।
ਠੀਕ ਹੈ।
ਐਸ ਐਸ ਪੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ ਇੱਥੇ ਜੀ ਸੰਗਰੂਰ ਜੀ, ਠੀਕ ਹੈ। ਤੇ ਚਲੋ ਉਹ ਵੀ ਹਜੇ ਮਿਸ- ਵਿੱਚੇ ਮਸਲਾ ਪਿਆ ਜੀ, ਉਹ ਵੀ ਨਿਬੇੜਨਾ ਹੀ ਹਜੇ।